ਮੀਟਿੰਗ ਸੀ ਹਾਊਸ ਦੀ ਕੀ ਉਹਦੇ ਵਿੱਚ ਵਿਚਾਰਾ ਹੋਈਆਂ ਮਤ ਦੇ ਦੇਖੋ ਜੀ ਸ਼ਹਿਰ ਦੇ ਜਿੰਨੇ ਵੀ ਡਵੈਲਪਮੈਂਟ ਦੇ ਕੰਮ ਸੀ ਸਾਰੇ ਉਹਦੇ ਵਿੱਚ ਆਪਾਂ ਵਿਚਾਰ ਕੀਤੇ ਸਾਰੇ ਮੈਂਬਰ ਸਾਹਿਬਾਨ ਪ੍ਰਧਾਨ ਸਮੇਤ ਸਾਡੇ ਯੂ ਸਾਹਿਬ ਉੱਥੇ ਹਾਜ਼ਰ ਸੀਗੇ ਸਭ ਤੋਂ ਜਿਹੜਾ ਮੇਨ ਮਤਾ ਸੀ ਆ ਜਿਹੜਾ ਅੱਜ ਤੱਕ ਬੜੀ ਡਿਮਾਂਡ ਸੀਗੀ ਲੋਕਾਂ ਦੀ ਕਿ ਆ ਜਿਹੜਾ ਸ਼ਾਬਾਨ ਆ ਇਹ ਜਿਹੜਾ ਇੱਥੇ ਸ਼ਹਿਰ ਦੇ ਵਿੱਚ ਲਿਆਂਦਾ ਜਾਵੇ ਅਸੀਂ ਥੋੜੇ ਜਿਹੜੀ ਹੋਇਆ ਜਿਹੜੀ ਆਪਾਂ ਵਹੀਕਲ ਤੇ ਖੜਾ ਥੋੜੇ ਜਿਹੜੀ ਹੋਇਆ ਉਹ ਅਸੀਂ ਇੱਕ ਇਹ ਪ੍ਰੋਬਲਮ ਸਾਡੇ ਧਿਆਨ 'ਚ ਵੀ ਆਈ ਤੇ ਅਸੀਂ ਆਉਂਦੇ ਹੀ ਕਮੇਟੀ ਦੇ ਧਿਆਨ ਚ ਲਾ ਕੇ ਉਹਦਾ ਮਤਾ ਪਵਾ ਕੇ ਤੇ ਅਸੀਂ ਉਹ ਭੇਜ ਜਤਾਵਾ ਤਾਂ ਕਿ ਉਹ ਛਾਵਾਂ ਜਿਹੜਾ ਆਵੇ ਤੇ ਲੋਕਾਂ ਜਿਹੜੀ ਉਹਦੀ ਵੱਤ ਉਹ ਜਿਹੜੀ ਆ ਉਹ ਫੈਸਿਲਿਟੀ ਮਿਲ ਸਕੇ ਅ ਪਰ ਪਾਕਿਰ ਸਾਹਿਬ ਜਿਹੜੇ ਹੁਣ ਮਤੇ ਪਏ ਆਸ ਹੈ ਵੀ ਇਹਨਾਂ ਦੇ ਪੂਰੇ ਚੜਨਗੇ ਦੇਖੋ ਜੀ ਅਸੀਂ ਇੱਕ ਜਿਹੜੀ ਕਮੇਟੀ ਆ ਇਹ ਸਰਕਾਰ ਦਾ ਇੱਕ ਹਿੱਸਾ ਵਾ ਸਾਡਾ ਕੰਮ ਆ ਮਤਲਬ ਮਤੇ ਪਾ ਕੇ ਡਵੈਲਪਮੈਂਟ ਵਾਸਤੇ ਮਤੇ ਭੇਜਣੀ ਔਰ ਸਰਕਾਰ ਨੂੰ ਇਹ ਜਦੋਂ ਮਤੇ ਪਾਉਂਦੇ ਆ ਉਹਦਾ ਵੀ ਹੱਕ ਬੰਦਾ ਕਿ ਜਿਹੜੇ ਹੀ ਮਤੇ ਪਾਉਂਨੇ ਜਿਹੜੇ ਡਿਮਾਂਡਸ ਕਰਦੇ ਆ ਸਾਨੂੰ ਉਹਦੇ ਪੈਸੇ ਭੇਜੇ ਜੋ ਪੈਸੇ ਭੇਜਣਗੇ ਤੇ ਅਸੀਂ ਜਿਹੜੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਪ੍ਰੋਪਰ ਜਿਹੜੇ ਢਾਂਗ ਨਾਲ ਕਰਾਵਾਂਗੇ ਕੋਈ ਵੀ ਐਫੋਜੀ ਗੱਲ ਨਹੀਂ ਹੈਗੀ ਤੇ ਅਸੀਂ ਸ਼ਹਿਰ ਨੂੰ ਅੱਗੇ ਲੈ ਕੇ ਨਾ ਜਾਈਏ ਤੇ ਅੱਜ ਹਾਊਸ ਦੀ ਮੀਟਿੰਗ ਵਿੱਚ ਮਤੇ ਪਾਏ ਗਏ ਪੈਸੇ ਭੇਜੇ ਫਾਇਰ ਸਟ੍ਰੀਟ ਦਾ ਪਾਇਆ ਗਿਆ ਫਾਇਰ ਸਟ੍ਰੀਟ ਬਣਨਾ ਚਾਹੀਦਾ ਇੱਕ ਡੈਡ ਬੋਡੀ ਸਰਦਾਰ ਨਿਚੋੜ ਜੀ ਨਵੀਂ ਕਦਮ ਪਤਾ ਪਾਇਆ ਗਿਆ ਇੱਕ ਮਤੇ ਪਾਕ ਦੇ ਕੋਲ ਕੰਮ ਕਰ ਰਹੇ ਆ ਅੱਜ ਹੌਸ ਤੇ ਮੀਟਿੰਗ ਸੀਗੀ ਜਿਹਦੇ ਵਿੱਚ ਸਾਰੀ ਕਾਉਂਸਲ ਨੇ ਜੁਨਾਨੀਮਸਲੀ ਮੇਰੇ ਸਾਥੀ ਕਾਉਂਸਲ ਜਿਹੜੇ ਨੇ ਤੇ ਨਾਲ ਖੜੇ ਨੇ ਜਿਵੇਂ ਕਿ ਤੁਹਾਨੂੰ ਇਹਨਾਂ ਦੱਸਿਆ ਕਿ ਸ਼ਾਇਦ ਤੁਸੀਂ ਬੜੀ ਵਾਰ ਦੇਖਿਆਗਾ ਵੀ ਅੱਗ ਲੱਗ ਜਾਂਦੀ ਸੀ ਤੇ ਗੱਡੀਆਂ ਦੂਰੋਂ ਆਉਂਦੀਆਂ ਹੀ ਬਟਾਲਿਓਂ ਜਮਲਸਰੋਂ ਹੀ ਉਹਨਾਂ ਦੇ ਪਹੁੰਚਣ ਤੱਕ ਜਿਹੜਾ ਨੁਕਸਾਨ ਕਾਫੀ ਹੋ ਜਾਂਦਾ ਸੀਗਾ ਉਹ ਥੋੜੇ ਦਿਨ ਪਹਿਲਾਂ ਇਲਾਕਾ ਤੇ ਅੱਗ ਲੱਗੀ ਸੀ ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਆ ਜਨੈਨੀ ਮਸਲੀ ਅਸੀਂ ਮਤਾ ਪਾਸ ਕਰਕੇ ਸਰਕਾਰ ਤੋਂ ਡਿਮਾਂਡ ਕੀਤੀ ਆ ਕਿ ਫੌਰੀ ਤੌਰ ਤੇ ਜਿਹੜੀ ਇਹ ਮਿਊਸਪਲ ਕਾਉਂਸਲ ਫਰਦਿਕੜ ਚੁੜੀਆਂ ਨੂੰ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਪ੍ਰੋਵਾਈਡ ਕਰਾਈ ਜਾਵੇ ਤਾਂ ਕਿ ਗਾਂ ਅ ਫਿਊਚਰ ਵਿੱਚ ਕਿਸੇ ਦਾ ਕੋਈ ਨੁਕਸਾਨ ਜਾਨੀ ਤੇ ਮਾਲੀ ਕੋਈ ਨੁਕਸਾਨ ਨਾ ਹੋਵੇ ਇਸ ਤੋਂ ਇਲਾਵਾ ਜਿੱਦਾਂ ਥੋੜੇ ਦਿਨ ਪਹਿਲਾਂ ਸਾਡੇ ਬ੍ਰਿਸਤਕਾਰ ਜੋ ਸ਼੍ਰੀ ਸ਼ੋਕ ਪਾਂਧੀ ਜੀ ਐਕਸਪੀਡੈਂਸੀਗੇ ਉਹਨਾਂ ਦੀ ਡੈਥ ਹੋਈ ਤੇ ਉਹਨਾਂ ਗੱਡੀ ਬਾਹਰੋਂ ਮਗਾਈ ਸੀ ਡੈੱਡ ਬੋਡੀ ਖੜਨ ਵਾਸਤੇ ਸ਼ਮਸ਼ਾਨ ਘਾਟ ਉਹ ਵੀ ਸਾਡੇ ਨੋਟਿਸ ਚ ਆਈ ਸੀ ਉਹਦਾ ਵੀ ਅੱਜ ਜਨੈਨੀ ਮਸਲੀ ਹੌਸ ਨੇ ਮਤਾ ਪਾਸ ਕਰਤਾ ਤਾਂ ਕਿ ਉਹ ਵੀ ਲੋਕਾਂ ਨੂੰ ਅੱਗੇ ਤੋਂ ਕੋਈ ਪ੍ਰੋਬਲਮ ਫੇਸ ਨਾ ਕਰਨੀ ਪਵੇ ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਪੁੱਛਿਆ ਤੁਸੀਂ ਵੀ ਫੰਡਸ ਫੰਡ ਸੰਜੋਨੀ ਸਰਕਾਰ ਬਣੀ ਹੈ 1 ਰੁਪਿਆ ਤੋਂ ਅਜੇ ਤੱਕ ਨਹੀਂ ਆਇਆ ਸਾਡੇ ਜਿਹੜੇ ਕੋਈ ਪੁਰਾਣੇ ਪੈਸੇ ਸੀ ਜਿਹੜੋ ਕਾਉਂਸਲ ਹਾਊਸ ਦੀ ਮੀਟਿੰਗ ਸੀ ਕਿਹੜੇ ਕਿਹੜੇ ਮਤੇ ਪਾਸ ਹੋਏ ਇੱਕ ਜਿਹੜਾ ਮੇਨ ਮਤਾ ਸੀ ਫਾਇਰ ਬ੍ਰਿਗੇਡ ਦੀ ਮੰਗ ਦਾ ਉਹ ਸਰਭ ਸਭਤੀਨਾ ਪਾਸ ਕੀਤਾ ਗਿਆ ਤੇ ਸਰਕਾਰ ਕੋ ਮੰਗ ਕੀਤੀ ਜਾਂਦੀ ਆ ਕਿ ਫਾਇਰ ਬ੍ਰਿਗੇਡ ਦੀ ਗੱਡੀ ਫਟੇ ਘਟ ਚੋੜੀਆਂ ਵਿੱਚ ਜਲਦੀ ਤੋਂ ਜਲਦੀ ਮਾਇਆ ਕੀਤੀ ਜਾਏ ਤਾਂ ਕਿ ਨੇੜੇ ਸਰੇ ਅੱਗ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕੇ ਹੋਰ ਵੀ ਗਲੀਆਂ ਦੇ ਰਿਪੇਅਰ ਦੇ ਮਤੇ ਪਾਸ ਕੀਤੇ ਗਏ ਸਭ ਕਮਤੀ ਨਾਲ ਅਫਸਰ ਸਾਹਿਬ ਅੱਜ ਨਗਰ ਕੌਂਸਲ ਫਤਿਹਗੜ ਚੂੜੀਆਂ ਹਾਊਸ ਦੀ ਮੀਟਿੰਗ ਸੀ ਮੇਨ ਕਿਹੜੇ ਕਿਹੜੇ ਮਤੇ ਪਾਸ ਹੋਏ ਮਤੇ ਜੀ ਮੇਨ ਮਤਾ ਸਾਡਾ ਫਾਇਰ ਬ੍ਰਿਗੇਡ ਦਾ ਜਿੱਦਾਂ ਤੁਸੀਂ ਪਿਛਲੇ ਦਿਨੀ ਵੇਖਿਆ ਵੀ ਇੱਕ ਰੈਸਟੋਰੈਂਟ 'ਚ ਅੱਗ ਲੱਗੀ ਕਿੰਨਾ ਨੁਕਸਾਨ ਹੋਇਆ ਅੱਗੇ ਵੀ ਆਪਾਂ ਸ਼ਹਿਰ 'ਚ ਵੇਖਦੇ ਆ ਵੀ ਦੁਕਾਨਾਂ ਤੇ ਕਾਫੀ ਨੁਕਸਾਨ ਹੁੰਦਾ ਜਦੋਂ ਲੱਗਦਾ ਤੇ ਸਾਡੇ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਹੈ ਇੱਥੇ ਕਹੀਂ ਸਰਬਸੰਤੀ ਨਾਲ ਸਾਰਿਆਂ ਮਤਾਂ ਪਾਸ ਕੀਤਾ ਤੇ ਸਰਕਾਰ ਕੋਲ ਮੰਗ ਕਰਦੇ ਆਂ ਵੀ ਫਤੇਗੜ ਚੂੜੀਆਂ ਚ ਫਾਇਰ ਪਰ ਗੇੜਦਾ ਹੁਣ ਬਹੁਤ ਜ਼ਰੂਰੀ ਆ ਤੇ ਜਲਦ ਜਲਦ ਇਹ ਹੱਲ ਹੋਣਾ ਚਾਹੀਦਾ ਤੇ ਅਸੀਂ ਆਪਣੇ ਲੋਕ ਕਮੇਟੀ ਨੇ ਸਹਿਮਤੀ ਨਾਲ ਕਰਤਾ ਜੀ ਪਰ ਅਸੀਂ ਜਦੋਂ ਕਈ ਵਾਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹਨਾਂ ਨਾਲ ਕਈ ਵਾਰ ਗੱਲਬਾਤ ਹੁੰਦੀ ਆ ਉਹ ਕਹਿੰਦੇ ਵੀ ਨਗਰ ਕੌਂਸਲ ਜਿਹੜਾ ਹਾਊਸ ਆ ਉਹਦੀ ਜਿਹੜਾ ਬਹੁ ਸੰਤੀ ਆ ਉਹ ਕਾਂਗਰਸ ਦੀ ਆ ਪਰ ਉਹ ਸਾਨੂੰ ਸਾਥ ਨਹੀਂ ਦਿੰਦੇ ਸ਼ਹਿਰ ਦੇ ਵਿਕਾਸ ਲਈ ਜਿਹੜੇ ਹੋਰ ਵੀ ਮਤੇ ਨਹੀਂ ਪਾਉਂਦੇ ਜਾਂ ਅਸਟੀਮੇਟ ਨਹੀਂ ਦੱਸਦੇ ਉਹ ਉਹ ਇਹ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਅੱਜ ਹੀ ਵੇਖ ਲਓ ਕਿੰਨੇ ਮਤੇ ਅਸੀਂ ਪਾਸ ਕਰਤੇ ਆ ਤੇ ਪਿਛਲੇ ਤੁਸੀਂ ਕਮੇਟੀ ਘਰੋਂ ਪਤਾ ਕਰ ਸਕਦੇ ਜੇ ਮੇਰੇ ਹਿਸਾਬ ਨਾਲ ਕਰੋੜਾਂ ਦੇ ਹਿਸਾਬ ਨਾਲੀ ਕਰੋੜ ਤੁਸੀਂ ਉੱਪਰ ਹੀ ਅਸੀਂ ਮਤੇ ਹਰ ਵਾਰੀ ਪੰਜ ਸੱਤ ਕੋਈ ਮਸਲੇ ਹੁੰਦੇ ਜਿਹੜੇ ਅਸੀਂ ਅਸੀਂ ਤੇ ਰੋਕਿਆ ਹੀ ਨਹੀਂ ਅੱਜ ਤੱਕ ਭਾਵੇਂ ਜਿੰਨੇ ਵੀ ਲਿਖਾਇਆ ਏਜੰਡੇ ਜਿਹੜੇ ਨਾ ਖਾਇਆ ਅਸੀਂ ਇਹ ਨਹੀਂ ਕਦੀ ਵੇਖਿਆ ਵੀ ਕਿਹਦੀ ਗਲੀ ਆ ਕੌਣ ਰਹਿੰਦਾ ਕਿੰਨੇ ਲਿਖਾਈ ਆ ਅਸੀਂ ਕਾਉਂਸਲਰ ਆ ਸਾਰੇ ਭਰਾ ਜੀ ਅਸੀਂ ਨਹੀਂ ਵੀ ਲਿਖਾਈ ਮੰਨ ਲਓ ਹੋਰ ਵੀ ਕਿਸੇ ਮੋਦਬਰ ਨੇ ਲਿਖਾਈ ਆ ਤੇ ਅਸੀਂ ਤੇ ਉੱਤੇ ਵੀ ਪਾਸ ਕਰਦੇ ਅਸੀਂ ਤੇ ਚਾਹੁੰਦੇ ਆ ਵੀ ਸ਼ਹਿਰ ਦਾ ਵਿਕਾਸ ਹੋਵੇ ਪੈਸਾ ਅਜੇ ਤੱਕ ਮੇਰੇ ਖਿਆਲ ਤੇ ਮੈਨੂੰ ਨਹੀਂ ਲੱਗਦਾ ਕੋਈ ਪੈਸਾ ਆਇਆ ਸਾਢੇ 3 ਸਾਲ ਹੋ ਗਏ ਪ੍ਰਧਾਨ ਜਿਹੜੇ ਅੱਗੇ ਵਿਕਾਸ ਦੀ ਮਤੇ ਜਾਂਦੇ ਰਹੇ ਆ ਤੁਹਾਡੇ ਜਿਹੜੇ ਮਤੇ ਪਾਏ ਜਾਂਦੇ ਰਹੇ ਆ ਹਾਂਜੀ ਉਹਦੇ ਲਈ ਪੈਸੇ ਆਉਂਦੇ ਰਹੇ ਆ ਕਿ ਨਹੀਂ ਬੜਾ ਸਾਹਿਬ ਮੈਨੂੰ ਲੱਗਦਾ ਜਿਹੜੇ ਬਣ ਕੇ ਜਾਂ ਸਰਕਾਰੋਂ ਕੋਈ ਪੈਸਾ ਨਹੀਂ ਆਇਆ ਸਾਢੇ 3 ਸਾਲ ਹੋ ਗਏ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ ਅਸੀਂ ਮਤਾ ਕਦੀ ਰੋਕਿਆ ਨਹੀਂ ਜਿਹੜਾ ਆਂਦੇ ਆ ਨਾ ਵੀ ਕਮੇਟੀ ਸਾਡਾ ਸਾਥ ਨਹੀਂ ਦਿੰਦੀ ਸਾਨੂੰ ਇੱਕ ਵਾਰੀ ਵੀ ਦੱਸੋ ਵੀ ਇਹਨਾਂ ਦੇ ਕਿਸੇ ਆਗੂ ਨੇ ਜਾਂ ਕਿਸੇ ਨੇ ਮਤਾ ਪਵਾਇਆ ਜਾਂ ਕਿਸੇ ਗਲੀ ਦਾ ਹੀ ਮਤੇ ਵੱਲੋਂ ਮਨਾਂ ਕੀਤਾ ਆ ਪਿਛਲੇ ਦਿਨੀ ਜਿਹੜੀ ਉਥੇ ਆ ਮਾਰਕ ਚ ਬੰਨੀਆ ਟੈਂਕੀ ਆ ਉਹਦਾ ਮਤੇ ਸਾਡੇ ਕੋ ਆਇਆ ਸੀ ਬਿਰੀ ਬੋਰ ਵੱਲੋਂ ਅਸੀਂ ਉਹ ਵੀ ਪਾਸ ਕਰਤਾ ਅੱਜ ਵੀ ਕੀਤੇ ਕਿੰਨੇ ਮਤੇ ਕਾਫੀ ਮਤੇ ਆਦੇ ਮੇਰੇ ਹਿਸਾਬ ਨਾਲ ਢੇਰ ਲੱਗ ਗਿਆ ਹੋਣਾ ਪਰ ਰੁਪਈਆ ਇੱਕ ਨਹੀਂ ਅਜਨਤਰ ਪੈਸੇ ਨਾ ਆਉਣਗੇ ਮਤੇ ਤੇ ਮਤੇ ਪਾ ਪਾ ਕੇ ਕੀ ਕਰਾਂਗੇ ਜੇ ਨਜਰ ਪੈਸੇ ਨਾ ਆਉਣਗੇ ਪੈਸੇ ਆਉਣ ਕੋਈ ਕੰਮ ਸ਼ੁਰੂ ਹੋਵੇ ਰੁਪਈਆ ਦੇਖ ਨਹੀਂ ਆਇਆ ਫਾਇਰ ਬ੍ਰਿਗੇਡ ਦਾ ਮਤਾ ਤੁਸੀਂ ਪਾਤਾ ਹਾਂਜੀ ਪਾਲਾ ਜਿਹੜਾ ਉਹਨਾਂ ਵਾਲੇ ਪਾਸੇ ਚਲ ਗਿਆ ਤੇ ਹੁਣ ਬੋਲ ਲਿਆਉਂਦੇ ਕਿ ਨਹੀਂ ਲਿਆਉਂਦੇ ਨਹੀਂ ਵੇਖੋ ਜੀ ਉਹਨਾਂ ਦੀ ਸਰਕਾਰ ਹੈ ਉਹਨਾਂ ਦਾ ਫਰਜ਼ਪੰਦਾ ਜਿਦੋਂ ਸਭ ਕਾਂਗਰਸ ਸਰਕਾਰ ਹੈ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਆ ਸਟੇਡੀਅਮ ਕਿੰਨਾ ਗੰਦ ਨਿਕਲਿਆ ਸਾਰਾ ਕੁਝ ਹੋਇਆ ਜੀ ਕਿੰਨੇ ਪੈਸੇ ਆਏ ਆ ਅਸੀਂ ਹੁਣ ਸਾਡਾ ਕਮੇਟੀ ਵੱਲੋਂ ਤੁਸੀਂ ਨਾ ਕੋਈ ਕਹਿ ਸਕਦੇ ਹੁਣ ਤੇ ਨਹੀਂ ਨਾ ਇਹ ਗੱਲ ਕਹਿ ਸਕਦੇ ਵੀ ਕਮੇਟੀ ਸਾਥ ਨਹੀਂ ਦਿੰਦੀ ਅਸੀਂ ਤੇ ਪਹਿਲਾਂ ਐਡਵਾਂਸ ਮਤਾ ਪਾਸ ਕਰਤਾ ਵੀ ਇਹਦੀ ਮੰਗ ਆ ਸ਼ਹਿਰ ਦੀ ਮੰਗ ਆ ਇਹ ਜ਼ਰੂਰੀ ਆ ਤੇ ਹੁਣ ਤੇ ਇਹ ਲਿਆਉਣ ਜੀ ਜਾ ਕੇ ਕਿਹੜੇ ਮਤਾ ਪਏ ਜੀ ਅੱਜ ਅੱਜ ਆਪਣੇ ਫਰਗਾਨਾ ਚੂੜੀਆ ਨਗਰ ਕੌਂਸਲ ਦੀ ਮੀਟਿੰਗ ਹੋਈ ਆ ਸਾਰੇ ਮੈਂਬਰ ਸਹਿਬਾਨ ਮੌਜੂਦ ਸੀ ਜ਼ਰੂਰੀ ਮਤਾ ਜਿਹੜਾ ਸਭ ਤੋਂ ਜ਼ਿਆਦਾ ਪਾਸ ਜਿਹਨੂੰ ਅਰਜੰਡਾ ਸਮਦੇ ਸੀ ਉਹ ਹੀ ਫ ਇੱਥੇ ਕੁਝ ਪਿਛਲੇ ਸਾਲਾਂ ਤੋਂ ਕਾਫੀ ਵਾਰੀ ਇੱਕ ਦੋ ਅੱਗਾਂ ਲੱਗੀਆਂ ਨੇ ਸ਼ਹਿਰ ਦੇ ਵਿੱਚ ਪਿਛਲੇ ਥੋੜੇ ਦਿਨਾਂ ਦੇ ਵਿੱਚ ਇਹ ਨਾਰ ਰੋਡ ਤੇ ਅੱਗ ਲੱਗੀ ਜਿਹੜਾ ਬਹੁਤ ਹੀ ਇੱਕ ਕਮਰਸ਼ੀਅਲ ਤੇ ਭੀੜ ਭੜਾਕੇ ਵਾਲਾ ਇਲਾਕਾ ਹੈ ਉਹਨੂੰ ਅਸੀਂ ਵੇਖਦਿਆਂ ਹੋਇਆ ਸਭ ਤੋਂ ਪਹਿਲਾਂ ਜ਼ਰੂਰੀ ਇਹ ਸਮਝਿਆ ਕਿ ਫਾਇਰ ਬ੍ਰਿਗੇਡ ਜਿਹੜੀ ਗੱਡੀ ਆ ਉਹ ਪਾਸ ਕੀਤੀ ਜਾਵੇ ਤਾਂ ਜੋ ਮੌਜੂਦਾ ਜਿਹੜੀ ਸਰਕਾਰ ਆ ਉਹਨੂੰ ਲਿਆਵੇ ਤੇ ਜਾਂ ਗਾਂ ਤੋਂ ਕੋਈ ਵੀ ਅਣਸੁਖਾਂ ਜਿਹੜੀ ਘਟਨਾ ਉਹ ਨਾ ਪਰੇ ਤੇ ਕੋਈ ਵੀ ਹਾਸਾ ਨਾ ਹੋ ਸਕੇ ਇਸ ਤੋਂ ਇਲਾਵਾ ਆਪਾਂ ਡਿਵੈਲਪਮੈਂਟ ਵਾਸਤੇ ਮਤੇ ਪਾਸ ਕੀਤੇ ਨੇ ਇੱਕ ਸ਼ਹਿਰ ਵਾਸੀਆਂ ਵਾਸਤੇ ਬੜੀ ਜ਼ਰੂਰੀ ਮੰਗ ਹੈਗੀ ਸੀ ਜਿਹੜੀ ਗੀਠੀਦਾਸ ਮੰਦਿਰ ਤੋਂ ਲੈ ਕੇ ਤੇ ਜਿਹੜਾ ਮੱਛੀ ਮਾਰਕੀਟ ਦਾ ਚੌਕ ਹੈ ਉੱਥੇ ਪਾਣੀ ਵਸਾਤਾ ਦੇ ਨਾਲ ਖੜ ਜਾਂਦਾ ਸੀ ਉਹਦਾ ਅਸੀਂ ਐਸੋਨ ਕਹਿ ਕੇ ਫੋਰੀ ਕਹਿ ਪਿਆ ਐਸਟੀਮੇਟ ਬਣਾਓ ਤੇ ਉਹਦਾ ਅਸੀਂ ਟੇਬਲ ਉੱਪਰ ਪਾ ਕੇ ਪਾਸ ਕਰਤਾ ਉਹ ਜਿਹੜੀ ਗਲੀ ਹੈ ਇੱਕ ਬਹੁਤ ਹੀ ਵਧੀਆ ਇੰਟਰਲੌਕ ਟਾਇਲ ਵਾਲੀ ਗਲੀ ਮੱਛੀ ਮਾਰਕੀਟ ਦੇ ਚੌਕ ਤੱਕ ਬਣੇਗੀ ਇਸ ਤੋਂ ਇਲਾਵਾ ਸਟਰੀਟ ਲੈਡ ਦੇ ਆਪਾਂ 5 ਲੱਖ ਦਾ ਪਾਸ ਕੀਤਾ ਹੋਰ ਵੀ ਆਪਾਂ ਡਿਵੈਲਪਮੈਂਟ ਦੇ ਜਿਹੜੇ ਸ਼ਹਿਰ ਦੀਆਂ ਵੇਅਰਨਸ ਵਾਡਾਂ ਨੇ ਜਿਵੇਂ 2 1 5 ਵਾਰਡ ਦੀ 1 6 ਨੰਬਰ ਵਾਰਡ ਦੀਆਂ ਗਲੀਆਂ ਨੇ ਉਹ ਅਸੀਂ ਪਾਸ ਕਰ ਦਿੱਤੀਆਂ ਨੇ ਤੇ ਸਰਕਾਰ ਪੈਸੇ ਦਿੰਦੀ ਆ ਤੇ ਉਹ ਨਾਲ ਹੀ ਟੈਂਡਰ ਲਾ ਕੇ ਤੇ ਕੰਮ ਸ਼ੁਰੂ ਹੋ ਜਾਏਗਾ ਸਰਕਾਰ ਨੂੰ ਸਹਿਯੋਗ ਦੇ ਰਹੇ ਹਾਂ ਵਿਕਾਸ ਦੀ ਸ਼ਹਿਰ ਦੇ ਇਨਫਰਾਸਟ੍ਰਕਚਰ ਵੇਖੋ ਜੀ ਬਾੜ ਸਾਹਿਬ ਮੈਂ ਤਾਂ ਤੁਹਾਨੂੰ ਇਹ ਕਹਿੰਦਾ ਵੀ ਅਸੀਂ ਤਾਂ ਜਿਉਂ ਕਮੇਟੀ ਸਾਡੀ ਬਣੀ ਆ ਸਰਕਾਰ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਪਰ ਮੌਜੂਦਾ ਸਰਕਾਰ ਸਾਡਾ ਸਹਿਯੋਗ ਨਹੀਂ ਦੇ ਰਹੀ ਜਿਉਂ ਦੀ ਇਹ ਸਰਕਾਰ ਬਣੀ ਆ ਪਾਰਟੀ ਦੀ ਮੈਨੂੰ ਦੱਸ ਦਿੱਤਾ ਜਾਵੇ ਨਾ ਤੇ ਮੇਰੇ ਮੈਂਬਰਾਂ ਸਾਹਿਬਾਨ ਦੀ ਨੌਲੇਜ ਹੈ ਨਾ ਪ੍ਰਧਾਨ ਦੀ ਨੌਲੇਜ ਹੈ ਨਾ ਯੋ ਸਾਡੀ ਨੌਲੇਜ ਹੈ ਵੀ 1 ਰੁਪਿਆ ਵੀ ਕਮੇਟੀ ਨੂੰ ਇਹਨਾਂ ਕੋਈ ਦਿੱਤਾ ਹੋਵੇ ਠੀਕ ਹੈ ਜੀ ਜੇ ਕੋਈ 1 ਰੁਪਿਆ ਵੀ ਲੈਂਦਾ ਹੋਵੇ ਤਾਂ ਮੈਨੂੰ ਦੱਸਿਆ ਜਾਵੇ ਆਨ